ਰਸਾ ਰਸਾ ਪਰਸੋ ਰਸਾ ਆਈਆ ਕਬੀ ਪਾਤਸ਼ਾਹੀ ਦਸਮੀ ਪ੍ਰਥਮ ਭਗਵਤੀ ਕਾ ਗੁਣਾ ਨਹੀਂ ਤਿਆਹਿ ਸ਼ਰਮ ਸੁਤਾਂ ਦਾ ਸ਼ਰਮ ਦਾ ਤਾਂ ਸਹਾਇ ਅਰਗਨ ਹਰ ਮਨਾ ਸ਼ਰਮ ਸ੍ਰੀ ਮਹਾਰਾਏ ਸ਼੍ਰੀ ਕਰਿਸ਼ਨ ਤਿਆਈਆ ਜਿਸ ਦਿੱਤਾ ਸਤ ਪੁਜਾਇ ਤੇ ਬਹਾਦਰ ਸਿਮਰਤ ਹਰ ਨਾਮ ਦੇ ਆਵੇ ਤਾਈ ਸਭ ਪਾਈ ਹੋਏ ਸਹਾਇ ਦਰਸਨ ਹੈ ਬਾਦਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤਖਤਾਈਂ ਕੋਈ ਸਹਾਰਾ ਦਸਾਂ ਬਾਦਸ਼ਾਹਾਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਨਿਦਾਰ ਦਹਾਂਤਰ ਕੀ ਸਾਤਾ ਜੀਵਨ ਜੀ ਜੰਮ ਪਿਆਰਿਆਂ ਚਾਮਤ ਸਹਬਜਾਦਿਆਂ ਚਾਲੀਆਂ ਮੁਕਤਿਆਂ ਰੱਖੀਆਂ ਜੋਪੀਆਂ ਤੱਪੀਆਂ ਜਿਨ੍ਹਾਂ ਨਾਮ ਜੱਥਿਆਵਾਂ ਛੱਲਿਆ ਦੀ ਛਲਾਈ ਤੇ ਗੁਵਾਰ ਦੇਖ ਕੇ ਅਨਿਤ ਕੀਤਾ ਜਨਾ ਪਿਆਰਿਆਂ ਤੁਸੀਂ ਆਰਿਆਂ ਮੇਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸੋਲ ਜੀ ਜਿਨ੍ਹਾਂ ਸਿੰਘਾਂ ਸੰਗਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਈ ਕੋ ਪ੍ਰਣਿਆ ਰਹਾਣਾਂ ਕਰ ਪ੍ਰਣਿਆ ਤੇੜਿਆਰਿਆਂ ਨਾਲ ਚਰਾਏ ਦੇ ਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਤਰ ਨਹੀਂ ਹਾਰਿਆ ਸਿੱਖੀ ਤੇ ਸਾਸ ਸਵਾਸਾਂ ਸੰਗ ਨਵਰੀ ਕਨਾਸ ਮੋਹ ਸ਼ਰੀ ਦਾ ਦੀ ਪਵਿੱਤਰ ਕਮਾਈ ਦਾ ਧਿਆਨਤਰ ਕੀ ਤਾਲਤਾ ਜੀ ਗੁਰ ਜੀ ਪੰਝਾ ਪਤਾਂ ਸਰਬਤ ਗੁਰਦੁਆਰਿਆਂ ਦਾ ਧਿਆਨਤਰ ਕੀ ਗੋਤ ਜੀ ਨਾਹੇ ਰੋ ਰਤਮ ਸਰਬਤ ਕਾ ਕੀਰਦਾਸ ਜੀ ਤਰਵੰਤਾਲ ਪਾਤ ਜੀ ਤੋ ਵਾਹਿਗੁਰੂ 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 ਤੇ ਧਿਆਇ ਚੇਤਿਆ ਮਨ ਦਾ ਸਤਿਕਾਰ ਸੁਖ ਹੋਵੇ ਜਹਾਂ ਜਾਂ ਖਸਾ ਜੀ ਸਾਨਿਫ ਪਹਾ ਪਹਾ ਰਸ਼ਿਆ ਰਿਆ ਦੇਖ ਤੇ ਪਤੇ ਬਰਦ ਕੀ ਪੈਜਮੰਤੀ ਜੀ ਸ਼੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਲੇ ਮੋਲ ਜੀ ਸਿਦਾੰਤਿਸ ਦਾਨ ਰਹਤ ਦਾਨ ਵਿਵੇਕ ਦਾਨ ਸਹਿ ਦਾਨ ਪ੍ਰੋਸਾ ਦਾ ਦਾਨ ਸਰਦਾਨ ਨਾਮ ਦਾ ਸ਼੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਕਿ ਸ਼ਨਾ ਚੌਂਕੀਆਂ ਚੰਬੇ ਗੁੰਗੇ ਜੋਗੋ ਜੋ ਦੇ ਆਤਮ ਧਰਮ ਦਾ ਜੈਕਾਰ ਗੋ ਜੀ ਆਪੀਆਂ ਦੇ ਸਿੱਖਾਂ ਦਾ ਮਾਨੀ ਵਾ ਮਾਤਿ ਹੁਤੀ ਮਤ ਪੱਤਿ ਰਾਖੀ ਆਪ ਬਾਹੇ ਤੁਲੇ ਏ ਅਪਾਲਪੁਰਤਾ ਆਪਣੇ ਪੰਥ ਦੀ ਸਦਾ ਸਹਾਈ ਜਾਤਾ ਜੀਓ ਸ੍ਰੀ ਨਾਨਕ ਸਾਹਿਬ ਤੇ ਗੁਰਦੁਆਰਿਆਂ ਦੁਖਤਾਂ ਮੰਦੇ ਜਿੰਨਾ ਤੋਂ ਪੰਥ ਨੋਂ ਵਿਛੜਿਆ ਗਿਆ ਹੈ ਪੁੱਲੇ ਕਰਸ਼ੰਦੀ ਦਾ ਤੇ ਸੇਵਾ ਸੰਭਾਲਦਾ ਦਾਨ ਕਰਦਾ ਜਿਨ ਬਖਸ਼ੋ ਏ ਨਿਮਾਨਿਆ ਤੇ ਮਾਂ ਮੇਤਾਨਿਆ ਤੇ ਤਾ ਹੋਂ ਨੇ ਤੇ ਪਹੁਣ ਤੁ ਪੰਗਾਂ ਪਤ੍ਰਸੰਗ ਵਿਗੋ ਜਗ ਅਤਲ ਸਤਿਗੁਰੂ ਸਿਰ ਗੁਰੂ ਗ੍ਰੰਥ ਪਾਹਿ ਤਿਓ ਮਹਾਰਾ ਆਪ ਜੀਆ ਦੀ ਪਾਵਨ ਸੋਹਤਰ ਅਯੂਰੀ ਅੰਦਰ ਸੁਭ ਸੰਗਤ ਵਰਣ ਅਰਦਾਸ ਬੇਤੀ ਹੈ ਜੀ ਚਾਰ ਤਹਿਰ ਰਹਿ ਆਕੀਆਂ ਦੇ ਬਾਣੇ ਅੰਦਰ ਤੀਤ ਹੋਈ ਹੈ ਕੋਟਾ ਪੂਰ ਸੁਖਰਾਮ ਹੈ ਜੀ ਚਾਰ ਤਹਿਰ ਜੋ ਦਿਨ ਆਇਆ ਆਕੀਆਂ ਦੇ ਬਾਣੇ ਅੰਦਰ ਸੇਵਾ ਸਿਮਰਨ ਵਿੱਚ ਉਪਤੀਤ ਕਰਵਾਣ ਚੀ ਇਸ ਸਮੇ ਧੰਤੰ ਆਵਰ ਸ਼ਹੀਦ ਬਾਬਾ ਦੀਪ ਸਿੰਘ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਕੀ ਰੱਖੇ ਪਾਵਨ ਪਵਿੱਤਰ ਦਰਵਾਰ ਅੰਦਰ ਆਤਮੀਆਂ ਦੇ ਸੋਹਣੇ ਸਿੰਘਾਸਨ ਪਿਆਰ ਹਨ ਸੁਭੂ ਸੰਗਤਾਨੋ ਪੁੱਲੇ ਦਰਸ਼ਨ ਦਿਦਾ ਬਖਸ਼ਿਸ਼ ਕਰਦੇ ਹੋਏ ਗੁਰवाणी ਦੇ ਪਾਵਨ ਪਵਿੱਤਰਉਂਦੇਸ ਦੁਆਰਾ ਨਿਹਾਲ ਨਿਹਾਲ ਕਰੋ ਜੀ ਸਰਵਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਦਰਾਂ ਤਰਾਂ ਸਿੱਖੀ ਸਤਿ ਪ੍ਰਭੂਸਾ ਨਾਮ ਦਾ ਨਿਦਾਨ ਅਕਮਕਸ਼ਿਸ਼ ਕਰਦੇ ਹੋਏ ਸ਼ੋਭ ਪਾਵਨਾ ਗੁਰਮਤਨ ਸਾਹਿਬ ਜੀ ਨੂੰ ਕਰਨੀਆਂ ਜੀ ਇਸ ਸਮੇਂ ਪ੍ਰਕਾਸ਼ ਅਸਥਾਨ ਵਿੱਚ ਆਪੇ ਪੰਧਿਆ ਕੇ ਬਖਸ਼ੋ ਰਸਤੇ ਵਿੱਚ ਅੰਗ ਸੰਗ ਸਹਾਇ ਹੋਣਾ ਜੀ ਸੇਈ ਪਿਆਰੇ ਨੇ ਜਿੰਨਾ ਮਿਲਿਆ ਤੇਰਾ ਨਾਮ ਚੇਤੇ ਆਵੇ ਨਾਮਿਤ ਨਾਮ ਚੜਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਵਾਹਿਗੁਰੂ ਦੀ ਕ ਖਾਲਸਾ ਵਾਹਿਗੁਰੂ ਦੀ ਖਫਤ सोना <laughs> <laughs> <laughs>